ਅੱਜ ਬਾਬਾ ਸਾਹਿਬ ਦੇ ਅਠਾਹਠਵੇਂ ਪ੍ਰੀ ਨਿਰਵਾਣ ਦਿਵਸ ਤੇ ਸਾਰੇ ਹੀ ਪਟਿਆਲੇ ਦੇ ਵੱਲੋਂ ਸੂਝਵਾਨ ਸਾਥੀ ਜਿਹੜੇ ਆ ਇਕੱਠੇ ਹੋਏ ਨੇ ਉਹਨਾਂ ਦਾ ਪ੍ਰੀ ਨਿਰਵਾਣ ਦਿਵਸ ਮਨਾਉਣ ਵਾਸਤੇ।
ਅਹ ਜਿਹੜੇ ਜਿਹੜੇ ਅੱਜ ਇੱਥੇ ਮ- ਆਪਣਾ ਨੁਮਾਇੰਦੇ ਪਹੁੰਚੇ ਨੇ, ਕਿਹੜੀ ਸੰਸਥਾ ਨਾਲ ਜੁੜੇ ਹੋਏ ਨੇ ਤੇ ਉਹਨਾਂ ਦਾ ਤਾਰੁਫ਼ ਕਰਾਇਓ ਮਾੜਾ ਜਿਹਾ।
ਅ, ਸਭ ਤੋਂ ਪਹਿਲਾਂ ਤਾਂ ਸਿਆਣ ਸਾਹਿਬ ਪ੍ਰੋਗਰੈਸਿਵ ਫੋਰਮ ਵੱਲੋਂ, ਵੈਲਫੇਅਰ ਐਸੋਸੀਏਸ਼ਨ ਵੱਲੋਂ ਅ, ਨਰੰਗ ਸਿੰਘ ਜੀ ਇਹਨਾਂ ਦੇ ਪ੍ਰਧਾਨ, ਇਹ ਸਕੱਤਰ ਸਾਹਿਬ ਹੈਗੇ ਨੇ, ਤੇ ਸਾਡੇ ਬਿਜਲੀ ਬੋਰਡ ਵੱਲੋਂ ਤੇ ਹੋਰ ਵੱਖ-ਵੱਖ ਅਦਾਰਿਆਂ ਵੱਲੋਂ ਸਾਰੇ ਹੀ ਸਾਥੀ ਆਏ ਹੋਏ ਨੇ, ਅ, ਬੈਂਕ ਵੱਲੋਂ ਤੇ ਬਿਜਲੀ ਬੋਰਡ ਦੇ ਅ, ਬੰਗੜ ਸਾਹਿਬ,
ਗੁਰਮੁਖ ਸਿੰਘ ਆਪਣਾ ਸੰਸਥਾ ਦਾ ਨਾਮ ਦੱਸੋ।
ਗੁਰਮੁਖ ਸਿੰਘ
ਕਨਵੀਨਰ ਬਾਂਸ Gurmukh Singh P S P C.
ਅ, ਪਾ- ਅ, ਬਾਮਸੇਫ ਵੱਲੋਂ P C S P S P C L ਦੇ ਪ੍ਰਧਾਨ ਵੀ ਹੈਗੇ ਨੇ ਇਹ, ਤੇ ਬਹੁਤ ਵਧੀਆ ਸੰਸਥਾ ਚਲਾ ਰਹੇ ਹੈਗੇ ਨੇ। ਅ, ਰ- ਅ, ਤੁਸੀਂ ਕਿਹਾ ਹੈ ਵੀ ਬਾਬਾ ਸਾਹਿਬ ਨੇ ਕਿਹਾ ਸੀ ਵੀ ਜੇ ਇਹ ਸੰਵਿਧਾਨ
ਇਹ ਮੈਂ ਨਹੀਂ ਕਿਹਾ, ਲੋਕੀ ਕਹਿੰਦੇ ਨੇ, ਮੈਂ ਤਾਂ ਪੁੱਛਿਆ ਵੀ ਠੀਕ ਹੈ ਇਹ ਗੱਲ।
ਨਹੀਂ, ਉਹਨਾਂ ਨੂੰ ਸਵਾਲ ਕੀਤਾ ਸੀਗਾ, ਉਹਨਾਂ ਨੇ ਸਵਾਲ ਦਾ ਜਿਹੜਾ ਜਵਾਬ ਦਿੱਤਾ ਸੀਗਾ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਇੱਕ ਭਾਸ਼ਣ ਦੇ ਵਿੱਚ ਦਿੱਤਾ ਸੀ ਕਿਸੇ ਯੂਨੀਵਰਸਿਟੀ ਦੇ ਵਿੱਚ ਜਾ ਕੇ, ਉਹ ਕਹਿੰਦੇ ਸੀ ਇਹ ਜਿਹੜਾ ਸੰਵਿਧਾਨ ਹੈ ਘੱਟ ਗਿਣਤੀਆਂ ਨੂੰ ਤਾਕਤ ਨਹੀਂ ਦਿੰਦਾ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਮੈਜੋਰਟੀ ਆਫ the people ਜਿਹੜੇ ਹੈਗੇ ਨੇ ਆਮ ਆਦਮੀ ਪਾਰਟੀ ਦੇ ਨੇ ਬਾਨਵੇਂ, ਬਾਕੀ ਜ- ਬੇਸ਼ੱਕ ਉਹ ਇਨਸਾਫ ਪਸੰਦ ਲੋਕ ਕਾਂਗਰਸ ਜਾਂ ਹੋਰ ਪਾਰਟੀਆਂ ਦੇ ਵੀ ਹੈਗੇ ਨੇ, ਅਗਰ ਉਹ ਬਾਈਕਾਟ ਵੀ ਕਰ ਜਾਣ, ਉਹ ਹਾਊਸ ਤੋਂ ਬਾਹਰ ਵੀ ਚਲੇ ਜਾਣ, ਤਾਂ ਵੀ ਇਹ ਕਾਨੂੰਨ ਬਣਾ ਦੇਣਗੇ। ਉਹ ਕਹਿੰਦੇ ਸੀ ਸਾਡੇ ਕੋਲ ਇੱਕ ਘੱਟ ਗਿਣਤੀਆਂ ਕੋਲੇ, ਕਮਜ਼ੋਰ ਵਰਗਾਂ ਕੋਲੇ, ਐਸਸੀ ਵਰਗ ਕੋਲੇ ਉੱਦਾਂ ਦਾ ਇੱਕ ਵੀਟੋ ਪਾਵਰ ਹੋਣੀ ਚਾਹੀਦੀ ਹੈ, ਤਾਂ ਕਿ ਇਹ ਉੱਦਾਂ ਦਾ ਕਾਨੂੰਨ ਨਾ ਬਣਾ ਦੇਣ ਸਾਡੇ ਖਿਲਾਫ ਵੀ ਅਸੀਂ ਵਾਕ ਆਊਟ ਕਰ ਜਾਈਏ, ਉਦੋਂ ਬਾਅਦ ਇਹ ਕਾਨੂੰਨ ਬਣਾ ਕੇ ਬੈਠ ਜਾਣ ਵੀ ਸਾਡੀ ਤਾਂ ਬਹੁ ਗਿਣਤੀ ਹੈ ਜੀ, ਅਸੀਂ ਤਾਂ ਇਕਵੰਜਾ ਬੰਦੇ ਉਣੰਜਾ ਦੇ ਖਿਲਾਫ ਕਾਨੂੰਨ ਬਣਾ ਦੇਣ। ਵੀ ਉਹ ਵੀਟੋ ਪਾਵਰ ਬਣਾਉਣ ਦੀ ਜਿਹੜੀ ਹੈਗੀ ਨਹਿਰੂ ਜਾਂ ਹੋਰ ਪਾਰਟੀ ਨੇ ਇਹਨਾਂ ਨੂੰ ਇਜਾਜ਼ਤ ਨਹੀਂ ਦਿੱਤੀ ਸੀ ਵੀ ਘੱਟ ਗਿਣਤੀਆਂ, ਨਹੀਂ ਤਾਂ ਇਹ ਪਾਕਿਸਤਾਨ ਵੀ ਨਾ ਬਣਦਾ, ਕਿਉਂਕਿ ਵੀਟੋ ਪਾਵਰ ਜੇ ਉਹਨਾਂ ਕੋਲ ਮੁਸਲਮਾਨਾਂ ਕੋਲੇ ਹੁੰਦੀ, ਉਹ ਵੀ ਕਹਿੰਦੇ ਅਸੀਂ ਇੱਥੇ ਰਹਾਂਗੇ, ਸਾਡੇ ਖਿਲਾਫ ਕਿਵੇਂ ਕਾਨੂੰਨ ਬਣਾ ਦੋਗੇ। ਹੁਣ ਇਹ ਆਰਾਮ ਨਾਲ ਚਾਹੇ ਸੈਂਟਰ ਦੀ ਸਰਕਾਰ ਹੋਵੇ ਜਾਂ ਪੰਜਾਬ ਦੀ ਸਰਕਾਰ ਹੋਵੇ, ਉਹ ਆਪਣੀ ਮਰਜ਼ੀ ਨਾਲ, ਕਿਉਂਕਿ ਇਕਵੰਜਾ ਬੰਦੇ ਨੇ ਉਣੰਜਾ ਦੇ ਖਿਲਾਫ ਜੋ ਮਰਜ਼ੀ ਕਾਨੂੰਨ ਬਣਾ ਦੇਣ, ਉਹ ਕਾਨੂੰਨ ਬਣਾ ਦੇਣ।
ਅਹ ਜਿਹੜੇ ਜਿਹੜੀਆਂ ਧਾਰਾਵਾਂ ਚੇਂਜ ਕੀਤੀਆਂ ਗਈਆਂ, ਤੁਹਾਨੂੰ ਕੀ ਲੱਗਦਾ ਇਹ ਪਬਲਿਕ ਹਿੱਤ ਦੇ ਵਿੱਚ ਨੇ ਜਾਂ ਆਪਣੀ ਮਨਮਰਜ਼ੀ ਦਾ ਇੱਕ ਉਹ ਆ?
ਦੇਖੋ, ਇਸੇ ਵੀਟੋ ਪਾਵਰ ਦੇ ਵਿੱਚ ਹੀ ਆ ਜਾਂਦੀ ਹੈ ਗੱਲ, ਸਾਰੀ ਖਤਮ ਹੋ ਜਾਂਦੀ ਹੈ ਵੀ ਜਦੋਂ ਮਿਨੋਰਟੀ ਦੀ ਉਹਦੇ 'ਚ ਮਨਮਰਜ਼ੀ ਨਹੀਂ ਹੁੰਦੀ ਹੈਗੀ, ਉਹਦੀ ਸਹਿਮਤੀ ਨਹੀਂ ਹੁੰਦੀ, ਮੈਜੋਰਟੀ ਆਪਦਾ ਆਪਦੇ ਹਿਸਾਬ ਨਾਲ ਬਣਾ ਕੇ ਬੈਠ ਜਾਂਦੀ ਹੈਗੀ ਹੈ, ਫਿਰ ਉਹਨੂੰ ਚੰਗੇ ਜਾਂ ਮਾੜੇ ਆਪਾਂ ਕਿਵੇਂ ਕਹਿ ਸਕਦੇ ਹੈਗੇ? ਇਕਵੰਜਾ ਬੰਦੇ ਦੇ ਹੱਕ 'ਚ, ਉਣੰਜਾ ਦੇ ਹੱਕ 'ਚ ਨਾ ਹੋਵੇ, ਫਿਰ ਸਰਬੱਤ ਦਾ ਭਲਾ ਤਾਂ ਨਾ ਹੋਇਆ ਉਹ।
ਅਹ ਲੰਬਾ ਸਮਾਂ ਹੋ ਗਿਆ ਆਪਾਂ ਕਹਿੰਦੇ ਸੀ ਦਲਿਤ ਜਾਗੂਗਾ, ਕੀ ਲੱਗਦਾ ਜਾਗਿਆ ਹੈ ਜਾਂ ਦਲਿਤ ਦਲਿਤ ਦੇ ਖਿਲਾਫ?
ਦਲਿਤ ਜਿਹਨੂੰ ਜਾਗਣਾ ਚਾਹੀਦਾ ਸੀਗਾ ਉਹ ਗੁਲਾਮ ਹੋ ਕੇ ਰਹਿ ਗਿਆ, ਕਿਉਂਕਿ ਅਨਪੜ੍ਹ ਲੋਕ, ਪਿੰਡਾਂ 'ਚ ਮਜ਼ਦੂਰ ਲੋਕ, ਉਹ ਤਾਂ ਆਪਣੇ ਪੇਟ ਤੋਂ ਖਹਿੜਾ ਨਹੀਂ ਛੁਡਾ ਸਕਦੇ। ਸਵੇਰੇ ਦਿਹਾੜੀ ਜਾਣਗੇ ਤਾਂ ਸ਼ਾਮ ਨੂੰ ਬੱਚਿਆਂ ਨੂੰ ਰੋਟੀ ਮਿਲੂਗੀ। ਜਿਹੜਿਆਂ ਕੋਲੇ ਤਨਖਾਹਾਂ ਨੇ ਔਰ ਆਰਾਮ ਨਾਲ ਰੋਟੀ ਖਾ ਰਹੇ ਨੇ, ਉਹ ਕਿਤੇ ਹੋਰ ਜਾ ਕੇ ਤੁਰ ਗਏ। ਉਹ ਕਹਿੰਦੇ ਅਸੀਂ ਹੋਰ ਅਮੀਰ ਬਣਨਾ ਹੈਗਾ, ਅਸੀਂ ਗਰੀਬ ਹਾਂ, ਸਾਨੂੰ ਹੋਰ ਚਾਹੀਦਾ। ਉਹ ਮਾੜੀ ਜਿਹੀ ਬਦਲੀ, ਦੋ ਕੁਰਸੀਆਂ ਅੱਗੇ ਬਦਲ ਦੇਣ ਤਾਂ ਉਹ ਤੜਫ ਜਾਂਦੇ ਨੇ। ਉਹਨਾਂ ਦਾ ਮਸਲਾ ਹੀ ਇੰਨਾ ਕੁ ਹੈਗਾ। ਅਸਲ ਕ- ਵਿੱਚ ਉਹਨਾਂ 'ਚ ਉਹ ਜੋ ਬਾਬਾ ਚ- ਚਾਹੁੰਦੇ ਸੀਗੇ ਵੀ ਇਹ ਜਿਹੜੇ ਪੜ੍ਹੇ ਲਿਖੇ ਲੋਕ ਨੇ, ਇਹ ਹੁਣ ਆਪਦੇ ਤਾਂ ਯੋਗ ਹੋ ਗਏ ਨੇ, ਇਹ ਆਪਦੇ ਭਰਾਵਾਂ ਨੂੰ ਉੱਚੇ ਚੱਕਣ। ਰਿਪਰੈਜ਼ੈਂਟੇਸ਼ਨ ਦਿੱਤੀ ਸੀ ਉਹਨਾਂ ਨੇ, ਉਹਨਾਂ ਨੇ ਦਿੱਤਾ ਸੀਗਾ ਵੀ ਤੁਸੀਂ ਜਿਹੜਾ ਹੈਗਾ ਉਹ ਯੋਗ ਹੋ ਗਏ ਹੋ, ਤੁਸੀਂ ਉੱਥੇ ਬੈਠੋ।
ਹੋਰ ਸਵਾਲ ਕਰਨੇ ਤਾਂ ਸਾਡੇ ਵਿਦਵਾਨ ਨੇ ਇਹਨਾਂ ਨੂੰ।
ਅੱਜ ਬਾਬਾ ਸਾਹਿਬ ਦੇ ਅਠਾਹਠਵੇਂ ਪ੍ਰੀ ਨਿਰਵਾਣ ਦਿਵਸ 'ਤੇ ਸਾਰੇ ਹੀ ਪਟਿਆਲੇ ਦੇ ਵੱਲੋਂ ਸੂਝਵਾਨ ਸਾਥੀ ਜਿਹੜੇ ਆ ਇਕੱਠੇ ਹੋਏ ਨੇ ਉਹਨਾਂ ਦਾ ਪ੍ਰੀ ਨਿਰਵਾਣ ਦਿਵਸ ਮਨਾਉਣ ਵਾਸਤੇ।
ਅ, ਜਿਹੜੇ ਜਿਹੜੇ ਅੱਜ ਇੱਥੇ ਮ- ਆਪਣਾ ਨੁਮਾਇੰਦੇ ਪਹੁੰਚੇ ਨੇ, ਕਿਹੜੀ ਸੰਸਥਾ ਨਾਲ ਜੁੜੇ ਹੋਏ ਨੇ ਤੇ ਉਹਨਾਂ ਦਾ ਤਾਰੁਫ਼ ਕਰਾਇਓ ਮਾੜਾ ਜਿਹਾ।
ਅ, ਸਭ ਤੋਂ ਪਹਿਲਾਂ ਤਾਂ ਸਿਆਣ ਸਾਹਿਬ ਪ੍ਰੋਗਰੈਸ ਫੋਰਮ ਵੱਲੋਂ, ਵੈਲਫੇਅਰ ਐਸੋਸੀਏਸ਼ਨ ਵੱਲੋਂ ਅ, ਨਰੰਗ ਸਿੰਘ ਜੀ ਇਹਨਾਂ ਦੇ ਪ੍ਰਧਾਨ, ਇਹ ਸਕੱਤਰ ਸਾਹਿਬ ਹੈਗੇ ਨੇ, ਅਤੇ ਸਾਡੇ ਬਿਜਲੀ ਬੋਰਡ ਵੱਲੋਂ ਅਤੇ ਹੋਰ ਵੱਖ-ਵੱਖ ਅਦਾਰਿਆਂ ਵੱਲੋਂ ਸਾਰੇ ਹੀ ਸਾਥੀ ਆਏ ਹੋਏ ਨੇ, ਅ, ਬੈਂਕ ਵੱਲੋਂ ਅਤੇ ਬਿਜਲੀ ਬੋਰਡ ਦੇ ਬੰਗੜ ਸਾਹਿਬ,
ਗੁਰਮੁਖ ਸਿੰਘ ਆਪਣਾ ਸੰਸਥਾ ਦਾ ਨਾਮ ਦੱਸੋ।
ਗੁਰਮੁਖ ਸਿੰਘ
ਕਨਵੀਨਰ ਬਾਂਸ ਗੁਰਮੁਖ ਸਿੰਘ, ਪੀਐਸਪੀਸੀ।
ਬਾਮਸੇਫ ਵੱਲੋਂ ਪੀਸੀਐਸ ਪੀਐਸ ਪੀਸੀਐਲ ਦੇ ਪ੍ਰਧਾਨ ਵੀ ਹੈਗੇ ਨੇ ਇਹ, ਅਤੇ ਬਹੁਤ ਵਧੀਆ ਸੰਸਥਾ ਚਲਾ ਰਹੇ ਹੈਗੇ ਨੇ।